ਤੇ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਾਨਵਰ ਹੀਟ ਦੇ ਵਿੱਚ ਆ ਜਾਊਗਾ, ਖੁੱਲ੍ਹ ਕੇ ਹੀਟ ਦੇ ਵਿੱਚ ਆਊਗਾ, ਡਿਸਚਾਰਜ ਵੀ ਕਰੂਗਾ, ਰਿੰਗੂਗਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਝੋਟੀਆਂ ਤੇ ਵਹਿੜਾਂ, ਜਿਹੜੀਆਂ ਦੀ ਉਮਰ ਲਗਭਗ ਵਹਿੜਾਂ ਦੀ 12 ਤੋਂ 13 ਮਹੀਨੇ ਹੋ ਗਈ ਹੈ, ਵਜਨ ਪ੍ਰੋਪਰ ਉਹਨਾਂ ਨੇ ਗੇਨ ਕਰ ਲਿਆ। ਤੇ ਝੋਟੀਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਏਜ 20 ਮੰਥ ਹੋ ਗਈ ਹੈ ਜਾਂ ਇਸ ਤੋਂ ਥੋੜ੍ਹੀ ਬਹੁਤੀ ਲਗਭਗ ਮਹੀਨਾ 2 ਮਹੀਨੇ ਇੱਧਰ ਉੱਧਰ ਹੈ, ਪਰ ਪ੍ਰੋਪਰ ਉਹਨਾਂ ਨੇ ਵਜਨ ਬਹੁਤ ਵਧੀਆ ਉਹਨਾਂ ਨੇ ਗਰੋਥ ਕਰ ਲਈ ਹੈ। ਤੇ ਜਦੋਂ ਹੀਟ ਦੇ ਵਿੱਚ ਨਹੀਂ ਆਉਂਦੀਆਂ ਤਾਂ ਹਰ ਇੱਕ ਫਾਰਮਰ ਦਾ ਸਵਾਲ ਹੁੰਦਾ ਕਿ ਸਾਡੀ ਝੋਟੀ ਜਾਂ ਸਾਡੀ ਵਹਿੜ ਹੀਟ ਦੇ ਵਿੱਚ ਨਹੀਂ ਆਈ, ਤੇ ਡਾਕਟਰ ਨੂੰ ਫੋਨ ਕੀਤਾ ਜਾਂਦਾ। ਡਾਕਟਰ ਜਦੋਂ ਉਹਨੂੰ ਆ ਕੇ ਅੰਦਰੋਂ ਚੈੱਕ ਕਰਦਾ ਹੈ ਤਾਂ ਉਹਨਾਂ ਦੀ ਬੱਚੇਦਾਨੀ ਬਹੁਤ ਕਮਜ਼ੋਰ ਹੁੰਦੀ ਹੈ, ਵੀਕ ਹੁੰਦੀ ਹੈ, ਪਤਲੀ ਚੀਚੀ ਵਰਗੀ ਹੁੰਦੀ ਹੈ। ਤਾਂ ਡਾਕਟਰ ਸਾਹਿਬ ਰਿਕਮੈਂਡੇਸ਼ਨ ਕਰਦੇ ਹਨ ਪਾਊਡਰ ਜਾਂ ਗੋਲੀਆਂ। ਮੇਰੇ ਵੀ ਫੀਲਡ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੇਸ ਆਉਂਦੇ ਆ ਜਦੋਂ ਫਾਰਮਰ ਕਹਿੰਦੇ ਆ ਕਿ ਸਾਡੀ ਝੋਟੀ ਨੇ ਜਾਂ ਸਾਡੀ ਅਸਰ ਵਹਿੜ ਨੇ ਹਲੇ ਤੱਕ ਹੀਟ ਨਹੀਂ ਕਰੀ, ਜਾਂ ਹੀਟ ਕਰਦੀ ਹੈ, ਹਲਕੀਆਂ ਹਲਕੀਆਂ ਤਾਰਾਂ ਦਿੰਦੀ ਹੈ, ਥੋੜ੍ਹਾ ਬਹੁਤਾ ਡਿਸਚਾਰਜ ਕਰਦੀ ਹੈ, ਖੁੱਲ੍ਹ ਕੇ ਹੀਟ ਦੇ ਵਿੱਚ ਨਹੀਂ ਆਉਂਦੀ। ਤਾਂ ਉਸ ਟਾਈਮ ਜਿਹੜੀ ਫਿਰ ਰਿਕਮੈਂਡੇਸ਼ਨ ਮੈਂ ਖੁਦ ਉਹਨਾਂ ਫਾਰਮਰ ਵੀਰਾਂ ਨਾਲ ਸਾਂਝੀ ਕਰਦਾ, ਤਾਂ ਅਸੀਂ ਉਹਨਾਂ ਨੂੰ ਲਿਖ ਕੇ ਦਿੰਨੇ ਆ। ਤਾਂ ਉਹ ਮੇਰਾ ਮਨ ਕੀਤਾ ਕਿ ਸਾਰੇ ਜਿੱਥੋਂ ਤੱਕ ਆਪਾਂ ਨਹੀਂ ਪਹੁੰਚ ਸਕਦੇ, ਆਪਾਂ ਵੀਡੀਓ ਦੇ ਜ਼ਰੀਏ ਉਹਨਾਂ ਲੋਕਾਂ ਤੱਕ, ਉਹਨਾਂ ਫਾਰਮਰਾਂ ਤੱਕ ਵੀ ਇਹ ਨੁਸਖਾ ਅਪਣਾਈਏ, ਪਹੁੰਚਾਈਏ ਤਾਂ ਕਿ ਉਹਨਾਂ ਵੀਰਾਂ ਦਾ ਵੀ ਮਸਲਾ ਹੱਲ ਹੋ ਸਕੇ। ਜਿਹੜੀਆਂ ਚੀਜ਼ਾਂ ਦੇ ਸਾਨੂੰ ਰਿਜ਼ਲਟ ਮਿਲਦੇ ਆ, ਆਪਾਂ ਨੂੰ ਰਿਜ਼ਲਟ ਮਿਲਦੇ ਆ, ਆਪਾਂ ਉਸੇ ਚੀਜ਼ਾਂ ਦੀ ਹੀ ਵੀਡੀਓ ਸ਼ੂਟ ਕਰੀਦੀ ਆ, ਪਾਈ ਦੀ ਆ, ਤਾਂ ਕਿ ਕਿਸੇ ਨਾ ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਜੇ। ਅਦਰਵਾਈਜ਼ ਪ੍ਰੋਡਕਟ ਹੋਰ ਵੀ ਬਹੁਤ ਮਾਰਕੀਟ ਦੇ ਵਿੱਚ ਹੈਗੇ ਹਨ, ਪਰ ਆਪਾਂ ਜਿਨ੍ਹਾਂ ਦਾ ਆਪਾਂ ਨੂੰ ਰਿਜ਼ਲਟ ਮਿਲਿਆ, ਆਪਾਂ ਉਹਨਾਂ ਚੀਜ਼ਾਂ ਦੀ ਵੀਡੀਓ ਬਣਾਉਣੇ ਆ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਮੇਰੇ ਟੇਬਲ ਦੇ ਉੱਪਰ ਆ ਮੈਡੀਸਨ ਪਈ ਹੈ, ਇਹ ਦੇਖ ਲਓ। ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ, ਜਿਹੜੀ ਝੋਟੀ ਦਾ ਤੁਸੀਂ ਵਜਨ ਬਹੁਤ ਵਧੀਆ ਨੇ ਗਰੋਥ ਕੀਤੀ ਹੈ ਪਰ ਅੰਦਰੋਂ ਵੀਕ ਹੈ, ਉਹਨਾਂ ਵਾਸਤੇ ਇਹ ਨੁਸਖਾ। ਸਭ ਤੋਂ ਪਹਿਲਾਂ ਤਾਂ ਆਪਾਂ ਉਸ ਜਾਨਵਰ ਦੀ ਡੀਵਰਮਿੰਗ ਕਰਨੀ ਹੈ। ਮੈਨਕਾਈਂਡ ਦੀ ਟੈਬਲੇਟ ਹੈ ਫਲੂਕਾਰੈਡ DS। ਇਸ ਟੈਬਲੇਟ ਨਾਲ ਉਸ ਜਾਨਵਰ ਦੀ ਆਪਾਂ ਡੀਵਰਮਿੰਗ ਕਰ ਦੇਣੀ ਹੈ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਆਪਾਂ ਐਗਰੀਮੈਨ ਆਈਬੋਲਸ ਵੈਰਬਿਕ ਦੀਆਂ ਆਉਂਦੀਆਂ, ਇਹਦੇ ਵਿੱਚ ਤਿੰਨ ਪੱਤੇ ਹੁੰਦੇ ਆ। ਇੱਕ ਪੱਤੇ ਦੇ ਵਿੱਚ 7 ਟੈਬਲੇਟ ਹੈ, ਸੱਤ ਗੋਲੀਆਂ ਹੁੰਦੀਆਂ ਨੇ, ਤੇ ਇਹਦੇ ਨਾਲ ਦੇ ਇਹਦੇ ਵਿੱਚ ਤਿੰਨ ਪੱਤੇ ਗੋਲੀਆਂ ਦੇ ਆਉਂਦੇ ਨੇ। ਇਹਨਾਂ ਦੇ ਵਿੱਚੋਂ ਆਪਾਂ ਕੀ ਕਰਨਾ ਦੋਸਤੋ, ਹਰ ਰੋਜ਼ ਆਪਾਂ ਇੱਕ ਗੋਲੀ ਆਪਣੇ ਜਾਨਵਰ ਕੱਟੀ ਨੂੰ, ਅਸਰ ਝੋਟੀ ਨੂੰ ਜਾਂ ਵਹਿੜ ਨੂੰ ਇੱਕ ਟੈਬਲੇਟ ਸਟਾਰਟ ਕਰ ਦੇਣੀ ਹੈ। ਲਗਾਤਾਰ ਆਪਣੀਆਂ ਇਹ 21 ਗੋਲੀਆਂ ਬਣਦੀਆਂ, ਲਗਾਤਾਰ ਆਪਾਂ 21 ਦਿਨ ਜਾਰੀ ਰੱਖਣੀਆਂ। ਜਦੋਂ ਇਹ ਗੋਲੀਆਂ ਦਿੰਦੇ ਤੁਹਾਨੂੰ 15 ਦਿਨ ਹੋ ਗਏ, 15ਵੇਂ ਦਿਨ ਨਾਲ ਇੱਕ ਗੋਲੀ ਇਹ ਤੇ ਓਵਲੈਂਟਾ ਕਿੱਟ। ਓਵਲੈਂਟਾ ਕਿੱਟ ਦੇ ਵਿੱਚ ਇਹਦੇ ਨਾਲ ਇਸ ਤਰ੍ਹਾਂ ਦੀਆਂ ਪੰਜ ਕਿੱਟਾਂ ਆਉਂਦੀਆਂ।
ਪੰਜ ਕਿੱਟਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਹਨ, 1, 2, 3, 4, 5। ਪੰਜਾਂ ਕਿੱਟਾਂ ਦੇ ਵਿੱਚੋਂ ਤੁਸੀਂ ਇੱਕ ਕਿੱਟ ਲੈਣੀ ਹੈ। ਇੱਕ ਕਿੱਟ ਦੇ ਵਿੱਚੋਂ ਇਹ ਤਿੰਨੇ ਟੈਬਲੇਟ ਕੱਢ ਲੈਣੀਆਂ, ਤਿੰਨ ਕਾਪਰ ਦੀਆਂ ਟੈਬਲੇਟ, ਇੱਕ ਵਿੱਚ ਉਹ ਬੂਸਰਲਿਨ ਸਾਲਟ ਦੀ ਇਹ ਟੈਬਲੇਟ ਹੁੰਦੀ ਹੈ ਓਵੂਲੇਸ਼ਨ ਵਾਸਤੇ। ਆਪਾਂ ਤਿੰਨੇ ਇਹ ਟੈਬਲੇਟਾਂ ਕੱਢ ਲੈਣੀਆਂ ਤੇ ਇੱਕ ਟੈਬਲੇਟ ਇਹ, ਦੋਨਾਂ ਨੂੰ, ਤਿੰਨਾਂ ਨੂੰ, ਇਹਨਾਂ ਨੂੰ ਤੇ ਇੱਕ ਨੂੰ ਇਹਨਾਂ ਨੂੰ ਮਿਲਾ ਕੇ ਆਪਾਂ ਲਗਾਤਾਰ 5 ਦਿਨ ਇਹ ਕਿੱਟਾਂ ਚੱਲਣਗੀਆਂ। 5 ਦਿਨ ਲਗਾਤਾਰ ਇਹ ਕਿੱਟਾਂ ਆਪਣੇ ਆਪਣੇ ਜਾਨਵਰ ਨੂੰ ਦੇਣੀਆਂ ਤੇ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਾਨਵਰ ਹੀਟ ਦੇ ਵਿੱਚ ਆ ਜਾਊਗਾ, ਖੁੱਲ੍ਹ ਕੇ ਹੀਟ ਦੇ ਵਿੱਚ ਆਊਗਾ, ਡਿਸਚਾਰਜ ਵੀ ਕਰੂਗਾ, ਰੇਂਗੂਗਾ ਵੀ ਤੇ ਨਹੀਂ ਤਾਂ ਅੰਦਰੋਂ ਵੀ ਜਾਨਵਰ ਪ੍ਰਪੇਅਰ ਹੋ ਜਾਊਗਾ। ਆਪਣਾ ਆਪਣਾ ਜਿਹੜਾ ਇਹ ਨੁਕਤਾ ਅਜਮਾਇਆ ਹੋਇਆ ਦੋਸਤੋ, ਆਪਾਂ ਫਾਰਮਰ ਵੀਰਾਂ ਨੂੰ ਰਿਕਮੈਂਡੇਸ਼ਨ ਕਰੀਦਾ ਕਿ ਇਸ ਦੇ ਨਾਲ ਬਹੁਤ ਸਾਰੇ ਮਸਲੇ ਹੱਲ ਹੋ ਜਾਂਦੇ ਹਨ। ਵਿਟਾਮਿਨਸ ਦੀ, ਮਿਨਰਲਸ ਦੀ, ਕਾਪਰ ਦੀ, ਸਲੇਨੀਅਮ, ਮੈਗਨੀਸ਼ੀਅਮ ਦੀ, ਜ਼ਿੰਕ ਦੀ, ਸਾਰੀਆਂ ਘਾਟਾਂ ਸਾਰੇ ਤ੍ਰਿਪਤ ਮਾਤਰਾ ਦੇ ਵਿੱਚ ਇਹਦੇ ਵਿਟਾਮਿਨਸ, ਮਿਨਰਲਸ ਪਾਏ ਹੋਏ ਨੇ। ਤੇ ਦੋਸਤੋ, ਇਹ ਆਪਣਾ ਅਪਣਾਇਆ ਹੋਇਆ ਨੁਕਤਾ ਹੈ, ਤੁਸੀਂ ਵੀ ਇਸ ਨੂੰ ਯੂਜ਼ ਕਰਕੇ ਆਪਣੀਆਂ ਜਿਹੜੀਆਂ ਆ ਮੌਸਮ ਬਹੁਤ ਵਧੀਆ AI ਦਾ, ਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਅੱਸਰ ਵਹਿੜਾਂ ਨੂੰ, ਅੱਸਰ ਝੋਟੀਆਂ ਨੂੰ, ਸਾਰੀਆਂ ਨੂੰ ਗੱਭਣ ਕਰ ਲਓ। ਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਆਪਣਾ ਚੈਨਲ, ਤੁਹਾਡਾ ਆਪਣਾ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।